Bhikhiwind ਬਿਜਲੀ ਗ੍ਰਿਡ ਦੇ ਵਿੱਚ ਬੈਟਰੀਆਂ ਚੋਰੀ ਦਾ ਮਾਮਲਾ ਗਰਮਾਉਂਦਾ ਜਾ ਰਿਹਾ ਹੈ। ਇੱਥੋਂ ਦੇ JE ਦੇ ਉੱਤੇ ਬੈਟਰੀਆਂ ਚੋਰੀ ਦੇ ਇਲਜ਼ਾਮ ਲੱਗੇ ਨੇ ਔਰ ਇਹ ਇਲਜ਼ਾਮ ਇੱਥੋਂ ਦੇ ਸਿਕਿਉਰਿਟੀ ਗਾਰਡਾਂ ਨੇ ਲਾਏ ਨੇ। ਉਹਨਾਂ ਨੇ ਆਖਿਆ ਕਿ ਸਾਨੂੰ ਬੇਵਜ੍ਹਾ ਬਦਨਾਮ ਕੀਤਾ ਜਾ ਰਿਹਾ ਹੈ ਕਿ ਇੱਥੇ ਸਿਕਿਉਰਿਟੀ ਗਾਰਡ ਚੋਰੀਆਂ ਕਰਦੇ ਨੇ, ਪਰ ਅਸਲ ਸੱਚਾਈ ਕੁਝ ਹੋਰ ਹੈ। ਇਸ ਕਰਕੇ ਉਹਨਾਂ ਨੇ ਇੱਕ ਵੀਡੀਓ ਵੀ ਬਣਾਈ, ਉਸ ਵੀਡੀਓ ਨੂੰ ਉਹਨਾਂ ਨੇ ਵਾਇਰਲ ਵੀ ਕੀਤਾ ਤੇ ਇਸ ਦੇ ਵਿੱਚ ਉਹਨਾਂ ਨੇ JE ਦੇ ਉੱਤੇ ਵੱਡੇ ਸਵਾਲ ਚੁੱਕੇ ਨੇ। ਉਹਨਾਂ ਨੇ ਇਲਜ਼ਾਮ ਲਾਇਆ ਕਿ JE ਇੱਥੋਂ ਬੈਟਰੀਆਂ ਚੋਰੀ ਕਰਦਾ ਹੈ ਔਰ ਬਾਹਰ ਵੇਚਦਾ ਹੈ ਤੇ ਇਸ ਤੋਂ ਬਾਅਦ ਇਲਜ਼ਾਮ ਸਾਡੇ ਉੱਤੇ ਲੱਗਦੇ ਨੇ। ਹਾਲਾਂਕਿ ਦੂਜੇ ਪਾਸੇ JE ਨੇ ਇਸ ਮਾਮਲੇ ਦੇ ਵਿੱਚ ਸਾਰੇ ਇਲਜ਼ਾਮਾਂ ਨੂੰ ਨਕਾਰਿਆ, ਪਰ ਮਾਮਲਾ ਐਸਡੀਓ ਦੇ ਕੋਲ ਪਹੁੰਚ ਗਿਆ ਹੈ ਔਰ ਸਿਕਿਉਰਿਟੀ ਗਾਰਡਾਂ ਨੇ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਉਹਨਾਂ ਨੇ ਆਖਿਆ ਕਿ ਇਸ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਜੋ ਇੱਕ ਵੀਡੀਓ ਸਾਹਮਣੇ ਆਈ ਹੈ, ਉਸ ਤੋਂ ਬਾਅਦ ਕਈ ਵੱਡੇ ਸਵਾਲ ਖੜੇ ਹੋ ਰਹੇ ਨੇ, ਜਿਸ ਦੇ ਵਿੱਚ JE ਦੀ ਕਾਰਗੁਜ਼ਾਰੀ ਸ਼ੱਕ ਦੇ ਘੇਰੇ ਵਿੱਚ ਹੈ।
ਵਾ- ਵਾਪਸ ਕਿਉਂ ਲਿਆਂਦੀਆਂ ਸਰ ਤੁਸੀਂ? ਬ- ਲਾਉਂਦੇ ਜੇ ਵਾਪਸ ਕਿਉਂ ਲੈ ਗਏ ਫਿਰ? ਉਹ ਖੜੀਆਂ ਸੀ, ਫਿਰ ਵਾਪਸ ਕਿਉਂ ਲੈ ਗਏ? ਆਹ ਵੇਖੋ ਲਾਉਂਦੇ ਆ, ਆਹ ਵੇਖੋ ਜਈ ਸਾਹਿਬ ਬੈਟਰੀਆਂ ਖੜੀਆਂ ਸੀ, ਆ ਲਾਉਂਦਾ ਅੱਗੋਂ ਨਾ ਮੈਂ ਕ- ਲਾਉਣੀਆਂ, ਜਾਂ ਜੋ ਮਰਜ਼ੀ ਕਰ ਲਓ। ਆਹ ਵੇਖ ਲਓ ਰੱਖਣ ਦੇ ਅੰਦਰ, ਆਹ ਵੇਖੋ ਇਹ ਉਧਰ ਖੜੀਆਂ ਸੀ ਵੇਚਣ ਵਾਸਤੇ, ਰਿਪੋਰਟ ਹੋ ਗਈ ਵਜਨ ਵਾਸਤੇ ਕਿ ਵਜਨ ਇੱਥੇ ਨੀ ਵਜਨ ਹੋ ਸਕਦਾ ਸੀ, ਵਜਨ ਵਾਸਤੇ ਖੜੀਆਂ ਤੂੰ। ਆਹੋ ਆਹ ਵੇਖੋ ਸ਼ਰੇਆਮ ਧੱਕਾ ਕਰਨ ਦਿਆ ਵਾ, ਅੱਗੋਂ ਪੁੱਠਾ ਸਿੱਧਾ ਬੋਲਦਾ ਏ। ਆਹ ਆਹ ਵੇਖੋ ਇੱਕ ਗੱਡੀ ਜਦੋਂ ਲਾਈਆਂ, ਅੱਗੋਂ ਦਾ ਜਾ ਖੜੀਆਂ ਜੋ ਮਰਜ਼ੀ ਕਰ ਲਓ। ਆਹੋ ਵਜਨ ਕਰਨ ਨੂੰ ਖੜੀਆਂ, ਵਜਨ ਇੱਥੇ ਵੀ ਹੋ ਸਕਦਾ, ਲਿਆ ਕੇ ਸਭ ਕੁਝ ਹੋ ਸਕਦਾ ਏ। ਆਹੋ ਪੁੱਛ ਲਿਆ ਕਰੋ ਤੁਸੀਂ ਤੁਸੀਂ ਦੱਸ ਕੇ ਖੜੋ ਨਾ ਫਿਰ ਸਾਨੂੰ। ਨਹੀਂ ਸਾਨੂੰ ਦੱਸ ਕੇ ਖੜੀਆਂ ਤੁਸੀਂ, ਤੁਸੀਂ ਦੱਸ ਕੇ ਖੜੀਆਂ। ਦੂਜੀ ਕਿੱਥੇ ਰੱਖੀ ਆ? ਆਹੋ ਦੂਜੀ ਬੈ ਦੂਜੀ ਬੈਟਰੀ ਕਿੱਥੇ ਰੱਖੀ ਆ? ਦੂਜੀ ਬੈਟਰੀ ਕਿੱਥੇ ਰੱਖੀ ਆ? ਦੂਜੀ ਬੈਟਰੀ ਕਿੱਥੇ ਰੱਖੀ ਆ? ਦੂਜੀ ਬੈਟਰੀ ਕਿੱਥੇ ਰੱਖੀ ਆ?
ਇੱਥੇ ਅਹ, ਬਿਜਲੀ ਘਰ ਹੈ ਇੱਕ ਸੌ ਬੱਤੀ ਕੇ ਵੀ, ਇੱਥੇ ਕੀ ਕੰਮ ਕਰਦੇ ਜੋ?
ਅੱਛਾ, ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸੀ।
ਅੱਛਾ ਜੀ, ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਜੋ।
ਹਾਂਜੀ।
ਤੇ ਇਹ ਕੀ ਗੱਲ ਹੋਈ ਆ, ਇੱਕ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ, ਕੋਈ ਜਈ ਆ ਜਿਹੜਾ ਆ ਗ੍ਰਿਡ ਦੇ ਕੰਮ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਬੈਟਰੀਆਂ ਆ, ਉਹਨਾਂ ਨੂੰ ਚੋਰੀ ਕਰਕੇ ਲੈ ਜਾਂਦਾ, ਤਾਂ ਬਾਅਦ ਵਿੱਚ ਉਹ ਜਦੋਂ ਲੈ ਕੇ ਆਉਂਦਾ ਉਹ ਵੀਡੀਓ ਵਾਇਰਲ ਹੋ ਰਹੀਆਂ, ਕੀ ਮਸਲਾ ਹੈ ਉਹ ਸਾਰਾ?
ਸਰ ਉਹ ਇਸ ਤਰ੍ਹਾਂ ਚੋਰੀ ਕਰਕੇ ਲੈ ਗਿਆ, ਜਦੋਂ ਵਾਪਸ ਲਿਆ ਜਾਂ ਅੰਦਰ ਰੱਖ ਦਿੰਦਾ ਤੇ ਫਿਰ ਅਸੀਂ ਝੂਠੇ ਪਾਏ ਨੇ ਰਿਪੋਰਟ ਤੇ ਰਿਟਰਨ 'ਚ, ਤੇ ਇਸ ਕਰਕੇ ਮੈਂ ਅਸੀਂ ਰੋਕਿਆ ਨਾ ਵੀ ਜੇ ਤੁਹਾਡੇ ਸਾਹਿਬ ਨੂੰ ਰਿਪੋਰਟ ਦਿੱਤੀ ਹੁੰਦਾ ਸੀ ਆਉਂਗਾ ਤੇ ਫਿਰ ਕੱਢਣੀਆਂ, ਤੇ ਉਹਨੂੰ ਧੱਕੇ ਨਾਲ ਕੱਢ ਕੇ ਅੰਦਰ ਰੱਖ ਲਈਆਂ ਤੇ ਮੈਂ ਵੀਡੀਓ ਬਣਾ ਲਈ। ਮੈਂ ਕਿਹਾ ਵੀ ਕੱਲ੍ਹ ਨੂੰ ਸਾਡੇ ਤੇ ਨਾ ਆਵੇ ਵੀ ਇਹ ਝੂਠੀ ਰਿਪੋਰਟ ਦਿੱਤੀ ਇਹਨਾਂ ਨੇ।
ਕਾਹਦੇ ਲਈ ਬੈਟਰੀਆਂ ਉਹ ਕੰਮ ਆਉਂਦੀਆਂ?
ਸਰ ਅੰਦਰ ਉਹ ਇੱਕ ਆਪਣੇ ਡੀਸੀ ਬੈਟਰੀਆਂ ਹੁੰਦੀਆਂ, ਉਹ ਕੁਝ ਲਾਈਟ ਵਾਸਤੇ ਹੁੰਦੀਆਂ ਵਾ।
ਅੱਛਾ, ਬੈਕਅਪ ਵਾਸਤੇ ਹੁੰਦੀਆਂ ਬੈਟਰੀਆਂ।
ਹਾਂਜੀ।
ਤੇ ਉਹ ਬੈਟਰੀਆਂ ਡੈਮੇਜ ਸੀਗੀਆਂ?
ਹਾਂਜੀ ਹਾਂਜੀ, ਜੋ ਆਏ ਇੱਕ ਪੱਟੀਆਂ ਵਾਲੀ ਟੀਮ, ਉਹਨਾਂ ਨੇ ਨਵੀਆਂ ਲਾ ਕੇ ਤੇ ਪੁਰਾਣੀਆਂ ਟੱਕ ਕੱਟਤੀਆਂ ਸੀ।
ਅੱਛਾ, ਪੁਰਾਣੀਆਂ। ਕਿੰਨੀਆਂ ਬੈਟਰੀਆਂ ਸੀ?
ਦੋ ਬੈਟਰੀਆਂ।
ਤੇ ਫਿਰ ਉਹ ਬੈਟਰੀਆਂ ਕਿੱਥੇ ਰੱਖ ਦਿੱਤੀਆਂ ਜਾਂਦੀਆਂ? ਲਾ ਲਾ ਕੇ
ਬੈਟਰੀ ਉਹ ਪੁਰਾਣੇ ਸਟੋਰ 'ਤੇ ਲਾ ਕੇ ਰੱਖਦੇ, ਸਟੋਰ 'ਤੇ ਅੰਦਰ ਰੱਖ ਦਿੰਦੇ ਸੀ। ਲਓ।
ਤੇ ਜੇ ਮੰਨ ਲਓ ਉਹ ਬੈਟਰੀਆਂ ਚੋਰੀ ਹੋ ਜਾਂਦੀਆਂ, ਤੁਹਾਨੂੰ ਨਾ ਪਤਾ ਲੱਗਦਾ, ਤੁਸੀਂ ਸਿਕਿਉਰਿਟੀ ਗਾਰਡ ਜੋ, ਉਹਦਾ ਹਰਜਾਨਾ ਤੁਹਾਨੂੰ ਪੈਣਾ ਸੀ।
ਹਾਂਜੀ ਹਾਂਜੀ, ਇਸੇ ਕਰਕੇ ਸਰ ਵੀਡੀਓ ਬਣਾਈ ਤਾਂ ਦੁਬਾਰਾ ਰੱਖਣ ਆਇਆ ਵੀ ਆਹ ਸਬੂਤ ਵੇਖ ਲਓ, ਇਹਨੇ ਖੜੀਆਂ ਵਾ ਤੇ ਦੁਬਾਰਾ ਰੱਖਣ ਆ ਗਿਆ ਵਾ।
ਕਿੰਨੀ ਤਰੀਕ ਨੂੰ ਖੜੀਆਂ ਸੀ ਬੈਟਰੀਆਂ?
ਬੈਟਰੀਆਂ ਹਰ ਇੱਕ ਛੱਬੀ ਤਰੀਕ ਨੂੰ, ਇੱਕ ਉਨੱਤੀ ਨੂੰ ਤੇ ਇੱਕ ਨੂੰ ਵਾਪਸ ਲੈ ਗਿਆ।
ਤੇ ਵਾਪਸ ਫਿਰ ਕਿੱਦਾਂ ਲੈ ਕੇ ਆਇਆ, ਜਦੋਂ ਕੋਈ ਸ਼ਿਕਾਇਤ ਕੀਤੀ ਜਾਂਦੀ ਆ?
ਹਾਂਜੀ ਹਾਂਜੀ, ਸਾਡੇ ਵੱਲੋਂ ਰਿਟਨ ਸ਼ਿਕਾਇਤ ਕੀਤੀ ਗਈ ਸੀ ਤੇ ਇਕੱਤੀ ਤਰੀਕ ਨੂੰ ਸਾਡਾ ਸਾਹਿਬ ਦੇ ਗਿਆ ਸੀ ਪੱਟੀ ਤੇ ਇੱਕ ਤਰੀਕ ਨੂੰ ਵਾਪਸ ਲੈ ਆਏ।
ਹੂੰ ਜੀ। ਤੇ ਫਿਰ ਉਹਦੇ ਵੱਲੋਂ ਨਾ ਵਿਰੋਧ ਵੀ ਵੀਡੀਓ ਦੇ ਵਿੱਚ ਕੀਤਾ ਜਾਂਦਾ ਵੀ ਤੁਸੀਂ ਮੇਰੀ ਵੀਡੀਓ ਕਿਉਂ ਬਣਾ ਰਹੇ ਜੋ, ਕੀ ਕਿਹਾ ਜਾਂਦਾ ਵੀਡੀਓ ਦੇ ਵਿੱਚ?
ਆ ਉਹ ਕਹਿੰਦਾ ਵੀ ਮੈਂ ਮੈਂ ਇੱਥੋਂ ਦਾ ਇੰਚਾਰਜ ਹਾਂ, ਮੈਂ ਜੋ ਮਰਜ਼ੀ ਕਰ ਸਕਦਾ, ਤੁਸੀਂ ਮੈਨੂੰ ਨਹੀਂ ਰੋਕ ਸਕਦੇ। ਤੁਸੀਂ ਮੈਂ- ਮੇਰੀ ਤਾਂ ਵੀਡੀਓ ਬਣਾ ਲਓ, ਜੋ ਮਰਜ਼ੀ ਕਰ ਲਓ, ਮੇਰਾ ਕੁਝ ਨਹੀਂ ਕਰ ਸਕਦੇ।
ਤੇ ਕੀ ਜਵਾਬ ਕੀ ਦਿੱਤਾ ਜਾਂਦਾ ਵੀ ਕਾਹਦੇ ਲਈ ਬੈਟਰੀਆਂ ਖੜੀਆਂ?
ਉਹ ਆਂਦਾ ਮੈਂ ਤੋਲਣ ਵਾਸਤੇ ਕਰੀਆਂ ਸੀ ਕਿ ਤੋਲਣ ਨਾਲ ਨਾਲ ਪਿੱਛੇ ਦਾ ਦੁਕਾਨ ਹੈਗੀ, ਕੰਡਾ ਲਿਆ ਆਉਂਦੇ ਆ, ਪਿੱਛੇ ਤੋਲ ਲੈਂਦੇ ਨੇ।
ਠੀਕ ਹੈ ਜੀ।
ਹਾਂਜੀ।
ਹੁਣ ਅੱਜ ਅਧਿਕਾਰੀ ਉਹ ਜਈ ਸਾਹਿਬ ਇੱਥੇ ਆਏ ਨੇ?
ਨਹੀਂ, ਅੱਜ ਨਹੀਂ ਆਇਆ ਸਰ, ਮੈਂ ਤਾਂ ਹੁਣ ਸ਼ਾਮੀ ਡਿਊਟੀ ਆਇਆ, ਪਹਿਲਾਂ ਸਵੇਰ ਦਾ ਨਹੀਂ ਆਂਦੇ, ਨਹੀਂ ਆਇਆ।
ਕੀ ਨਾਂ ਹੈ ਜਈ ਦਾ?
ਸਰਬਜੀਤ ਸਿੰਘ ਜੀ।
ਅੱਛਾ, ਤੇ ਕੀ ਹੁਣ ਕੀ ਕਾਰਵਾਈ ਜਿਹੜੀ ਆ ਤੁਹਾਡੇ ਵੱਲੋਂ, ਜਿਹੜੀ ਐਪਲੀਕੇਸ਼ਨ ਦਿੱਤੀ ਗਈ ਵਿਭਾਗ ਵੱਲੋਂ, ਕੀ ਕਾਰਵਾਈ ਕੀਤੀ ਗਈ?
ਸਰ ਉਹ ਆਂਦੇ ਵੀ ਤੁਸੀਂ ਬਿਆਨ ਦਿਓ, ਉਸ ਬਿਆਨ ਤੇ ਅਸੀਂ ਅੱਗੇ ਕਰਾਂਗੇ ਕਾਰਵਾਈ, ਜੇ ਦੋਸ਼ੀ ਪਾਇਆ ਜਾਂਦਾ ਤੇ ਫਿਰ ਆਪਾਂ ਇਹਦੀ ਕਾ- ਕਾਰਵਾਈ ਕਰਾਂਗੇ।
ਤੇ ਹੁਣ ਵੈਸੇ ਤੁਸੀਂ ਕੀ ਮੰਗ ਕਰਦੇ ਜੋ?
ਅਸੀਂ ਤਾਂ ਸਰ ਉਹ ਸੱਚਾਈ ਮੰਗਦੇ ਆ ਵੀ ਜੇ ਹੈਗਾ ਤੇ ਠੀਕ ਆ, ਨਹੀਂ ਤਾਂ ਸਾਨੂੰ ਅਸੀਂ ਤਾਂ ਉਹ ਅਧਿਕਾਰੀ ਨੂੰ ਕਹਿੰਦੇ ਰਿਪੋਰਟ ਦੇ ਦਿਓ ਤੇ ਉਹਨਾਂ ਨੂੰ ਦੇਤੀ ਅਸੀਂ। ਅੱਗੇ ਹੁਣ ਅਧਿਕਾਰੀ ਉਹਨਾਂ ਦਾ ਉਹਨੂੰ- ਉਹਨਾਂ ਦਾ ਮਸਲਾ, ਉਹ ਕੀ ਕਰਨਾ ਉਹਨਾਂ ਨੇ।
ਸੋ ਇਹ ਸਨ ਸਿਕਿਉਰਿਟੀ ਗਾਰਡ ਜਿਨ੍ਹਾਂ ਵੱਲੋਂ ਉਸ ਜਈ ਨੂੰ ਜਿਹੜਾ ਆ ਉਹ ਰੰਗੇ ਹੱਥੀ ਜਿਹੜਾ ਬੈਟਰੀਆਂ ਵਾਪਸ ਲਿਆਉਂਦਿਆਂ ਜਿਹੜਾ ਫੜ ਲਿਆ ਜਾਂਦਾ ਏ। ਇੱਕ ਹੋਰ ਵੀਰ ਸਾਡੇ ਨਾਲ ਮੌਜੂਦ ਹੈ, ਉਹਦੇ ਨਾਲ ਵੀ ਗੱਲਬਾਤ ਕਰਾਂ ਕਿਉਂਕਿ ਮੌਕਾ ਵਾਰਦਾਤ ਤੇ ਉਹ ਵੀ ਮੌਜੂਦ ਸੀਗਾ। ਕੀ ਨਾਂ ਹੈ ਭਾਜੀ ਤੁਹਾਡਾ?
ਬਾਗ ਸਿੰਘ।
ਬਾਗ ਸਿੰਘ ਜੀ, ਮਸਲਾ ਕੀ ਆ ਉਹ ਜਿਹੜਾ ਬੈਟਰੀਆਂ ਚੋਰੀ ਕਰਨ ਦਾ ਜਿਹੜਾ ਜਈ ਸਰਬਜੀਤ ਦੇ ਉੱਤੇ ਬਲੇਮ ਲੱਗ ਰਹੇ ਨੇ?
ਵੇਖੋ ਜੀ, ਜਿਹੜੇ ਪੁਰਾਣੇ ਕੰਟਰੋਲ ਰੂਮ 'ਚ ਦੋ ਪ੍ਰੋਟੈਕਸ਼ਨ ਪਾਰਟੀ ਪੱਟੀਆਂ ਹੋਏ, ਅੰਮ੍ਰਿਤਸਰੋਂ ਬੰਦੇ ਪ੍ਰੋਟੈਕਸ਼ਨ ਵਾਲੇ ਆਏ ਉਹ ਡਿਸਪਲੇ ਕੀਤੀਆਂ ਦੋਵੇਂ ਬੈਟਰੀਆਂ, ਉਹ ਉਤਾਰ ਕੇ ਇਹਨੇ ਸਟੋਰ 'ਚ ਰੱਖ ਲਈਆਂ ਆਪਣੇ ਸਟੋਰ ਜਈ ਸਟੋਰ ਜੇ ਸਟੋਰ 'ਚ ਰੱਖ ਲਈਆਂ ਤੇ ਰੱਖ ਕੇ ਉਹ ਆਏ ਤੇਈ ਤਰੀਕ ਨੂੰ, ਤੀਹ ਨੂੰ ਡਿਸਪਲੇ ਹੋਈਆਂ।
ਜੀ, ਜੀ। ਜੀ, ਅੱਛਾ ਜੀ ਜੀ
ਉਦੋਂ ਬਾਅਦ ਚੌਵੀ ਤੇ ਪੰਜੀ ਛੱਬੀ ਤਰੀਕ ਨੂੰ ਇਹ ਰੱਖ ਕੇ ਲੈ ਗਿਆ ਇੱਕ ਬੈਟਰੀ।
ਜੀ। ਤੁਹਾਨੂੰ ਪਤਾ ਨਹੀਂ ਲੱਗਾ ਜਦੋਂ ਰੱਖ ਕੇ ਖੜ?
ਸਾਨੂੰ ਪਤਾ ਨਹੀਂ ਲੱਗਾ, ਗੱਡੀ ਪਰਸਨਲ ਗੱਡੀ ਚੈੱਕ ਨਹੀਂ ਕਰਦੇ, ਕਿਉਂ ਗੱਡੀ ਆਂਦਾ ਜਈ ਹੈ, ਮੈਂ ਜੋ ਅਸੀਂ ਗੱਡੀ ਚੈੱਕ ਨਾ ਕੀਤੀ ਤੇ ਮੈਂ ਉਹਨਾਂ ਨੂੰ ਆਰਡਰ ਮਿਲਿਆ ਵੱਡੇ ਅਫਸਰ ਅਧਿਕਾਰੀਆਂ ਤੇ ਹੁਣ ਕੋਈ ਚੈੱਕ ਆਉਂਦੀ ਚੈੱਕ ਹੋ ਗੱਡੀ, ਠੀਕ ਹੋ ਚੈੱਕ ਹੋਈ ਚੈੱਕ ਹੋਈ ਕਰਗੀ।
ਅੱਛਾ ਜੀ, ਕੋਈ ਸੀਸੀਟੀਵੀ ਕੈਮਰੇ ਅੰਦਰ ਲੱਗੇ ਆ?
ਨਹੀਂ ਜੀ, ਕੈਮਰਾ ਕੋਈ ਨਹੀਂ ਲੱਗਾ ਜੀ। ਅਸੀਂ ਆਪ ਕੈਮਰਾ ਕੋਈ ਕੋਈ ਨਹੀਂ।
ਅੱਛਾ ਅੱਛਾ, ਗ੍ਰਿਡ ਦੇ ਅੰਦਰ ਕੋਈ ਵੀ ਕੈਮਰਾ ਨਹੀਂ ਲੱਗਾ ਤੇ ਇਹ ਬਿਨਾਂ ਪਰਮਿਸ਼ਨ ਤੋਂ ਗੱਡੀ ਲੈ ਜਾਂਦੇ ਆ?
ਬਰੇ ਆਪਣੇ ਗੱਡੀ ਲੈ ਜਾਂਦੇ ਆ, ਜਾ ਕੇ ਜਿਹੜੀ ਬੈਟਰੀ ਬਾਹਰ ਜਾਂਦੀ, ਕੋਈ ਚੀਜ਼ ਜਾਂਦੀ, ਆਈਡੀਓ ਦੇ ਸੈਂਪਲ ਬਿਨਾਂ ਨਹੀਂ ਜਾਂਦੀ। ਆਈਡੀਓ ਮੌਕੇ ਵੱਡੇ ਅਧਿਕਾਰੀ।
ਮੰਨ ਲਓ ਮੰਨ ਲਓ ਮੰਨ ਲਓ ਬਾਈ ਸਿੰਘ ਜੀ, ਅੱਜ ਬੈਟਰੀਆਂ ਚੋਰੀ ਹੋਈਆਂ, ਇਹਦੇ ਤੋਂ ਪਹਿਲਾਂ ਹੋਰ ਵੀ ਸਮਾਨ ਚੋਰੀ ਹੋਇਆ ਹੋਊਗਾ, ਮੰਨਦੇ ਜੋ ਇਸ ਗੱਲ ਨੂੰ?
ਵੇਖੋ ਜੀ, ਜਦੋਂ ਬੰਦਾ ਫੜਿਆ ਪਰ ਚੋਰ ਜੇ ਚੋਰ ਕਰ ਵੀ ਸਕਦਾ, ਪਹਿਲਾਂ ਕੀਤੀ ਚੋਰੀ, ਕੀਤੀ ਉਹ ਤੇ ਫੇਰ ਹੀ ਫੜੇਗਾ।
ਅੱਛਾ ਜੀ।
ਹੁਣ ਬਾਕੀ ਕੱਲ ਨਵੇਂ ਥੋੜੀ ਕਰਨ ਦੇ ਕੋਈ।
ਤੇ ਅੱਗੋਂ ਫਿਰ ਵਿਰੋਧ ਕੀ ਕਰਦਾ ਉਹ?
ਵਿਰੋਧ ਵੇਖੋ ਜੀ, ਉਹ ਕਹਿੰਦਾ ਵੀ ਮੈਂ ਆ ਜਈ, ਠੀਕ ਹੈ ਜੀ, ਕੁਝ ਨਹੀਂ, ਮੈਂ ਤੇ ਤੋਲਣ ਵਾਸਤੇ ਖੜੀਆਂ, ਮੈਂ ਉਹ ਆ, ਜੇ ਆ ਫਲਾਣਾ।
ਜੀ।
ਜਦੋਂ ਅਸੀਂ ਵੀਡੀਓ ਬਣ ਗਈ ਤੇ ਵੀਡੀਓ ਬਣਾ ਕੇ ਮੁੜ ਕਹਿੰਦਾ ਵੀਡੀਓ ਡਿਲੀਟ ਕਰ ਦਿਓ ਜੀ।
ਹੂੰ।
ਅਸੀਂ ਕਿਉਂ ਕਰੀਏ, ਕਿਉਂ ਕਰੀਏ?
ਇਹ ਵਾ- ਵਾਪਸ ਫਿਰ ਉਦੋਂ ਲੈ ਕੇ ਆਉਂਦਾ ਜਦੋਂ ਤੁਸੀਂ ਸ਼ਿਕਾਇਤ ਕਰਦੇ?
ਇਹ ਵੇਖੋ ਜੀ, ਜਦੋਂ ਰਿਪੋਰਟ ਹੋ ਜਾਂਦੀ ਨਾ ਉੱਪਰ ਅਧਿਕਾਰੀਆਂ ਤੱਕ, ਐਕਸ਼ਨ ਤੱਕ ਰਿਪੋਰਟ ਜਾਂਦੀ ਹੈ। ਐਸਡੀਓ ਐਕਸ਼ਨ ਐਸਐਸਸੀ ਕਹਿੰਦੇ ਨੇ ਇਹ ਗ੍ਰੇਡ ਵਾਲੇ ਨੂੰ ਐਸਐਸਸੀ ਤੇ ਐਕਸ਼ਨ ਤੱਕ ਰਿਪੋਰਟ ਅਸੀਂ ਲਿਖਤੀ ਦਿੰਦੇ ਹਾਂ।
ਅੱਛਾ, ਐਸਐਸਸੀ। ਜੀ
ਸਾਡਾ ਸੁਪਰਵਾਈਜ਼ਰ ਵੀ ਆਉਂਦਾ ਹੈ, ਸਾਰੇ ਇਕੱਠੇ ਹੋ ਕੇ ਲਿਖਤੀ ਦਿੰਦੇ ਉਹਨੂੰ ਵੀ ਇਹ ਚੱਕਰ ਬਣਿਆ ਇੱਥੇ। ਫਿਰ ਉਦੋਂ ਬਾਅਦ ਉਹ ਇਹਨੂੰ ਕੋਈ ਪਤਾ ਪਤਾ ਲੱਗਾ ਵੀ ਜਦੋਂ ਪਤਾ ਲੱਗਾ ਇਹ ਵਾਪਸ ਲੈ ਆਉਂਦਾ ਇੱਕ ਤਰੀਕ ਨੂੰ, ਇੱਕ ਤਰੀਕ ਨੂੰ ਵਾਪਸ ਲੈ ਆਉਂਦਾ ਵੀ ਮੈਂ ਵੀ ਅੰਦਰ ਆ ਦਿੰਦਾ ਵੀ ਬਾਈ ਚਾਂਸ ਆਨੰਦ ਦੇ ਸਾਡਾ ਛੋਟੀ ਬੇਨੰਦਰ ਸੀਗੇ ਹਾਜ਼ਰੀ ਔਰ ਮੈਂ ਘਰੇ ਹਾਂ, ਮੇਰੇ ਇੱਥੇ ਕਿਲੋਮੀਟਰ ਘਰ ਦੂਰ ਆ, ਭਿੱਖੀਵਿੰਡ ਰਹਿਣਾ ਅੱਜ ਕੱਲ੍ਹ, ਭਿੱਖੀਵਿੰਡ ਰਹਿਣਾ ਮੈਂ।
ਜੀ ਜੀ
ਤੇ ਮੈਨੂੰ ਉੱਥੋਂ ਬੁਲਾਇਆ ਗਿਆ ਵੀ ਸੁਪਰਵਾਈਜ਼ਰ ਫੋਨ ਕੀਤਾ ਵੀ ਜਾਓ ਚੈੱਕ ਕਰੋ ਕੀ ਆ।
ਇੱਕ ਤਰੀਕ ਨੂੰ ਕਿੰਨੇ ਵਜੇ ਹਾਜ਼ਰ ਹੁੰਦਾ ਜਈ ਇੱਥੇ?
ਇਹ ਸਵਾ ਕੁ ਨੌ ਦੇ ਲੱਗ ਪੈਂਦੇ ਆ, ਨੌ ਤੋਂ ਲੈ ਕੇ ਸਵਾ ਨੌ ਦੇ ਵਿੱਚ ਆਉਂਦਾ, ਡਿਊਟੀ ਤੇ ਆਉਂਦਾ।
ਫਿਰ ਤੁਹਾਡੇ ਨਾਲ ਦੇ ਵੱਲੋਂ ਜਿਹੜਾ ਤੁਹਾਡੇ ਨਾਲ ਮੌਜੂਦ, ਉਹਨੇ ਫਿਰ ਵੀਡੀਓ ਬਣਾਈ ਹੈ।
ਇਹ ਚੈੱਕ ਕੀਤੀ ਜਾਂਦੀ ਹੈ ਵੀਡੀਓ। ਨਹੀਂ, ਉਹਨਾਂ ਪਹਿਲਾਂ ਜੀ ਫੋਟੋ ਲਾ ਫੋਟੋ ਲਾਈ ਉਹਦੀ, ਫੋਟੋ ਲਾ ਕੇ ਰੱਖੀ।
ਅੱਛਾ ਜੀ।
ਫਿਰ ਉਹਨੇ ਸਾਹਿਬ ਨੂੰ ਫੋਨ ਕੀਤਾ, ਸਾਹਿਬ ਕਹਿੰਦੇ, ਸਾਹਿਬ ਨੇ ਮੈਨੂੰ ਫੋਨ ਕੀਤਾ, ਸੁਪਰਵਾਈਜ਼ਰ ਸਾਡੇ ਮੈਨੂੰ ਫੋਨ ਕੀਤਾ ਵੀ ਜਾਓ ਗੱਡੀ ਨਹੀਂ ਖੋਲ੍ਹਣ ਦੇਣੀ ਉਹਨੂੰ।
ਜੀ।
ਤੇ ਗੱਡੀ ਮੈਂ ਖੋਲ੍ਹਦਾ ਧੱਕੇ ਨਾਲ ਗੱਡੀ ਖੋਲੀ ਜਾਂਦਾ। ਜੇ ਅਸੀਂ ਕੋਈ ਗੱਲ ਪੈਂਦੀ ਆ, ਗੱਲ ਪਤਾ ਸਾਨੂੰ ਕੋਈ ਲੋੜ ਨਹੀਂ, ਅਸੀਂ ਵੀਡੀਓ ਬਣਾ ਲਈ ਆਪਦੀ ਬਸ।
ਜੀ।
ਤੇ ਵੀਡੀਓ ਬਣਾ ਕੇ ਤੇ ਬਸ ਉਹਦੇ ਬਾਅਦ ਇਹਨੇ ਬੈਂਡ ਚੁੱਕ ਕੇ ਅੰਦਰ ਲੱਗ ਰਾਤੀ ਧੱਕੇ ਲਾਈਆਂ ਰੱਖੀਆਂ ਤੇ ਇੱਥੇ ਪਈਆਂ। ਮੈਂ ਆਖੂੰਗਾ ਵੀ ਮੈਂ ਨਹੀਂ ਖੜੀਆਂ। ਜੇ ਹੁੰਦੀ ਜੋ ਕੰਡਾ ਕਰਨਾ ਕਰਨਾ ਤੇ ਇੱਕ ਭਿੱਖੀਵਿੰਡ ਕੀ ਭਿੱਖੀਵਿੰਡ ਵੱਡਾ ਬਾਜ਼ਾਰ ਕਿੱਥੇ ਦੱਸੋ?
ਆ ਸਾਹਮਣੇ ਤੁਹਾਡੇ ਕੰਡੇ ਦੀਆਂ ਪਤਾ ਨਹੀਂ ਕਿੰਨੀਆਂ ਕੁ ਅਣਗਿਣਤ ਦੁਕਾਨਾਂ ਇਸ ਵਕਤ।
ਆ ਸਾਹਮਣੇ ਸਾਹਮਣੇ ਕੰਡੇ ਨਾਲੇ ਅੰਦਰ ਦੁਕਾਨਾਂ ਲਾ ਕੇ ਇਹ ਇਹ ਕੰਡਾ ਆ ਇੱਥੇ ਅੰਦਰ ਆਉਂਦਾ, ਇਹ ਬਲਬ ਕੋਈ ਖੜਦਾ ਬਾਹਰ। ਅਸੀਂ ਤਾਂ ਵਿਸ਼ਵਾਸ ਰੱਖਿਆ ਨਾ ਵੀ ਜਾਈਏ ਇੱਥੋਂ ਦਾ।
ਜੀ ਜੀ।
ਆ ਸਾਨੂੰ ਇਹ ਅਸੀਂ ਗੋਲੀ ਬੜੀ ਕਰਦੇ ਆ। ਜੇ ਸਾਡੀ ਮਰਜ਼ੀ, ਚਲੋ ਅਸੀਂ ਚੱਕਾਂ ਨੂੰ ਆਰਡਰ ਹੁਣ ਮਿਲਿਆ, ਆਖੀ ਤੋਂ ਚਿੜੀ ਵੇਲੇ ਗੁਖਾ ਦੇ।
ਹੁਣ ਇਹ ਜਈ ਨੇ ਜਿਹੜਾ ਭ੍ਰਿਸ਼ਟਾਚਾਰ ਕੀਤਾ ਏ, ਤੁਸੀਂ ਦਰ- ਜਿਹੜੀ ਆ ਲਿਖਤੀ ਸ਼ਿਕਾਇਤ ਐਸਐਸਸੀ ਨੂੰ ਕੀਤੀ ਆ ਉੱਥੇ ਹਨਾ, ਹੁਣ ਅਹ, ਕੀ ਅਧਿਕਾਰੀਆਂ ਨੇ ਕਾਰਵਾਈ ਕੀਤੀ ਤੇ ਤੁਹਾਡੀ ਕੀ ਮੰਗ ਆ?
ਅੱਛਾ ਜੀ, ਅਧਿਕਾਰੀਆਂ ਨੇ ਸਾਨੂੰ ਬੁਲਾਇਆ ਵੀ ਤੁਹਾਡੇ ਸਾਰਿਆਂ ਦੇ ਬਿਆਨ ਨੂੰ ਬਿਆਨ ਲਿਖ ਕੇ ਦਿਓ ਸਾਨੂੰ, ਵੀ ਬਿਆਨ ਸੋਮਵਾਰ ਤੋਂ ਪਹਿਲਾਂ ਪਹਿਲਾਂ ਦੇਣੇ ਉਹਨੂੰ।
ਜੀ।
ਐਸ ਐਸ ਨੇ ਕਿਹਾ ਵੀ ਵੀ ਉਹਨੂੰ ਅਫਸਰ ਸਾਹਿਬ ਨੇ ਕਿਹਾ ਵੀ ਬਿਆਨ ਲਿਖ ਕੇ ਦਿਓ, ਤੇ ਅਸੀਂ ਬਿਆਨ ਪਰਸੋਂ ਇਕੱਠੇ ਹੋ ਸਾਰੇ ਲਿਖ ਕੇ ਦੇਣੇ ਬਿਆਨ ਵੀ, ਤੇ ਇਹਨਾਂ ਨੂੰ ਕਾਰਵਾਈ ਕਰਨਗੇ, ਨਹੀਂ ਕਰਨਗੇ ਫਿਰ ਅਸੀਂ ਗਾਂਹ ਕਰਾਂਗੇ।
ਸੋਸ਼ਲ ਮੀਡੀਆ ਤੇ ਵੀਡੀਓ ਬੜੀਆਂ ਵਾਇਰਲ ਹੋ ਰਹੀਆਂ ਦੋ ਤਿੰਨ ਵੀ।
ਸਰ, ਮੈਂ ਡਰਾਈਵਿੰਗ ਕਰ ਰਿਹਾ ਇਸ ਵਕਤ।
ਸਰ, ਤੁਸੀਂ ਗੱਡੀ ਰੋਕ ਲਓ, ਲਾਈਵ ਜੁੜੇ ਹੋਏ ਜੋ ਤੁਸੀਂ ਚੈਨਲ ਦੇ ਨਾਲ। ਹੈਲੋ,
ਹਾਂਜੀ ਹਾਂਜੀ।
ਮੈਂ ਕਿਹਾ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀਆਂ ਵੀ ਜਈ ਸਾਹਿਬ ਜਿਹੜੀਆਂ ਬੈਟਰੀਆਂ ਚੋਰੀ ਕਰਕੇ ਲੈ ਗਏ ਤੇ ਹੁਣ ਰੱਖਣ ਆਏ ਆ, ਉਹ ਕੀ ਮਸਲਾ ਸਰ ਜ਼ਰਾ?
ਜੀ, ਮੈਂ ਤੁਹਾਨੂੰ ਦੱਸਦਾ, ਬੈਟਰੀਆਂ ਅਕਸਰ ਪਤਾ ਕੀ ਹੈ, ਉਹਦਾ ਵੇਟ ਕਰਾਉਣਾ ਹੁੰਦਾ ਸੀ, ਵਜਨ ਕਰਾ ਕੇ ਨਾ, ਤੇ ਬੈਟਰੀ ਬਿਲਕੁਲ ਡੈਡ ਨੇ, ਖਤਮ ਨੇ, ਬੇਕਾਰ ਪਈਆਂ ਨੇ।
ਜੀ ਜੀ। ਜੀ। ਜੀ ਜੀ। ਜੀ ਜੀ।
ਤੇ ਉਹਦੇ ਨਾਲ ਦੀਆਂ ਬੈਟਰੀਆਂ ਦੀਆਂ ਨਾ ਜਿਹੜੀਆਂ ਇੱਕ ਸੌ ਦਸ ਨੰਬਰ ਡਿਸਮੈਂਟਲ ਹੋਈ ਜਿਹੜੀਆਂ ਹੋਈਆਂ ਤੇ ਅਸੀਂ ਸਟੋਰ ਨੂੰ ਵਾਪਸ ਕਰਨੀਆਂ ਹੁੰਦੀਆਂ।
ਜੀ ਜੀ। ਤੇ ਇਹਦਾ ਇਹਦਾ ਵੇਟ ਵੇਟ ਕਿੱਥੋਂ ਕਰਵਾਇਆ ਗਿਆ ਇਹਦਾ ਜਈ ਸਾਹਿਬ?
ਉਹਦੇ ਵਿੱਚ ਅਸੀਂ ਸਰਵੇ ਆਫ ਰਿਪੋਰਟ। ਦੇਖੋ ਜੀ, ਮੈਂ ਜਾਣਾ ਚੋਹਲਾ ਸਾਹਿਬ ਤੇ ਜਾਂਦਾ ਰਹਿੰਦਾ, ਮੈਂ ਉੱਥੋਂ
ਜੀ ਜੀ
ਉਸ ਦਿਨ ਹੈਗਾ ਸੀ ਮੇਲਾ ਸੀ ਭਿੱਖੀਵਿੰਡ ਦਾ ਤੇ ਪੱਤੀ ਰੋਡ ਤੇ ਜਿਹੜਾ ਹੈਗਾ ਵਾ ਚੱਕੀ।
ਜੀ ਜੀ
ਹਾਂ, ਮੈਂ ਜ਼ਿਆਦਾ
ਜੈ ਜੀ ਜੈ ਸਾਹਿਬ, ਮੇਰੀ ਗੱਲ ਸੁਣੋ ਇੱਕ ਵੀ ਜਿਵੇਂ ਮੰਨ ਲਓ ਤੁਸੀਂ ਐਜ਼ ਏ ਗ੍ਰਿਡ ਦੇ ਜਈ ਜੋ, ਤੁਹਾਡੇ ਉੱਪਰ ਇੱਕ ਐਸਡੀਓ ਹੁੰਦੇ ਆ, ਹਨਾ ਜੀ? ਐਸਡੀਓ ਸਾਹਿਬ ਨੂੰ ਤੁਸੀਂ ਦੱਸਿਆ ਹੈ ਜਾਂ ਤੁਹਾਡੇ ਇੱਥੇ ਜਿਹੜੇ ਸਿਕਿਉਰਿਟੀ ਗਾਰਡ ਹੁੰਦੇ ਆ ਵੀ ਮੈਂ ਇਹ ਬੈਟਰੀਆਂ ਜਿਹੜੀਆਂ ਆ ਉਹ ਵਜ਼ਨ ਕਰਨ ਲਈ ਲੈ ਕੇ ਜਾ ਰਿਹਾ, ਜਿਹੜੀਆਂ ਡੈੱਡ ਹੋਈਆਂ ਨੇ?
ਹਾਂ,
ਦੱਸਿਆ ਜੀ?
ਬਿਲਕੁਲ, ਉਹਨਾਂ ਦੇ ਸਾਹਮਣੇ ਗਈਆਂ ਨੇ, ਸਾਰਿਆਂ ਦੇ ਸਾਹਮਣੇ ਗਈਆਂ ਨੇ, ਵਜਨ ਕਰਾ ਕੇ ਵਾਪਸ ਵੀ ਆ ਚੁੱਕੀਆਂ ਨੇ।
ਨਹੀਂ ਜੇ ਮੰਨ ਲਓ ਨਹੀਂ ਨਹੀਂ ਜੇ ਮੰਨ ਲਓ ਉਹਨਾਂ ਦੇ ਸਾਹਮਣੇ ਗਈਆਂ ਨੇ, ਇੱਥੇ ਬਾਈ ਸਿੰਘ ਆ, ਦੂਜੇ ਸਿਕਿਉਰਿਟੀ ਗਾਰਡ ਆ, ਤੁਹਾਡੇ ਇਵੈਂਟ ਕੀ ਜਿਹੜੇ ਹੋਰ ਅਧਿਕਾਰੀ ਆ ਜਿਹੜੇ, ਉਹਨਾਂ ਨੂੰ ਨਹੀਂ ਪਤਾ ਵੀ ਬੈਟਰੀਆਂ ਗਈਆਂ ਕਿੱਥੇ ਆ। ਤੁਸੀਂ ਜਦੋਂ ਵਾਪਸ ਲੈ ਕੇ ਆਏ ਜੋ, ਉਦੋਂ ਤੁਹਾਡੀ ਵੀਡੀਓ ਜ਼ਰੂਰ ਬਣੀ ਆ ਵੀ ਇਹ ਬੈਟਰੀਆਂ ਜਈ ਸਾਹਿਬ ਵਾਪਸ ਲੈ ਕੇ ਆ ਰਹੇ ਨੇ, ਉਹ ਵੀ ਉਦੋਂ ਜਦੋਂ ਲਿਖਤੀ ਦਿੱਤਾ ਗਿਆ।
ਦੇਖੋ, ਇਹ ਸਿਕਿਉਰਿਟੀ ਗਾਰਡ ਨੇ ਸਾਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ, ਜਦ ਕਿ ਜੇ ਅਸੀਂ ਸਮਾਨ ਇੱਧਰੋਂ ਜਾਂਦਾ ਤੇ ਮੈਨੂੰ ਗੱਡੀ 'ਚ ਜੇ ਇਹਨਾਂ ਨੇ ਨੋਟ ਕੀਤਾ ਤੇ ਮੈਨੂੰ ਪੁੱਛਦੇ ਵੀ ਇਹ ਕਾਹਦੇ ਵਾਸਤੇ ਗਈਆਂ।
ਅੱਛਾ, ਨਹੀਂ ਨਹੀਂ ਮੰਨ ਲਓ ਹੁਣ ਸਿਕਿਉਰਿਟੀ ਗਾਰਡ ਨੂੰ ਸੁਪਨਾ ਤਾਂ ਆ ਨਹੀਂ ਜਾਣਾ, ਕਿਉਂਕਿ ਸਿਕਿਉਰਿਟੀ ਗਾਰਡ ਨੇ ਜਦੋਂ ਤੁਹਾਡੇ ਐਸਐਸਸੀ ਨੂੰ ਇੱਕ ਲਿਖਤੀ ਜਿਹੜਾ ਦਿੱਤਾ ਹੈ ਤੇ ਲਿਖਤੀ ਦੇਣ ਤੋਂ ਬਾਅਦ ਤੁਸੀਂ ਬੈਟਰੀਆਂ ਵਾਪਸ ਲੈ ਕੇ ਆਏ ਜੋ।
ਠੀਕ ਹੈ ਨਾ? ਨਹੀਂ ਨਹੀਂ, ਬਾਹਰ ਦੀ ਗੱਲ ਨਹੀਂ ਹੈਗੀ।
ਜੀ
ਇਹ ਜਿੱਦਣ ਬੈਟਰੀਆਂ ਆ ਚੁੱਕੀਆਂ ਨਾ, ਉਦੋਂ ਐਸਡੀਓ ਸਾਹਿਬ ਨੂੰ ਮੈਂ ਸਾਰੀ ਗੱਲ ਦੱਸੀ ਹੈ ਔਰ ਉਹਨਾਂ ਨੇ ਵੀ।
ਕੀ ਨਾਂ ਹੈ ਤੁਹਾਡੇ ਐਸਡੀਓ ਦਾ? ਐਸਡੀਓ ਸਾਹਿਬ ਦਾ ਨਾਂ ਕੀ?
ਹਾਂਜੀ, ਰਜਿੰਦਰ ਕੁਮਾਰ ਜੀ, ਰਜਿੰਦਰ ਕੁਮਾਰ ਜੀ।
ਕੀ ਨਾਂ ਹੈ ਤੁਹਾਡੇ ਗ੍ਰਿਡ ਦੇ ਐਸਡੀਓ? ਰਜਿੰਦਰ ਕੁਮਾਰ। ਤੇ ਚਲੋ ਇਹ ਜਦੋਂ ਮੰਨ ਲਓ ਤੁਸੀਂ ਵੇਟ ਕਰਵਾ ਲਿਆ, ਇੱਕ ਬੈਟਰੀ ਦਾ ਇੱਕ ਬੈਟਰੀ ਦਾ ਵੇਟ ਕਿੰਨਾ ਹੋਇਆ ਜੀ ਸਾਹਿਬ?
ਹਾਂ, ਉਹਨਾਂ ਦੇ ਧਿਆਨ 'ਚ ਸਾਰੀ ਗੱਲ ਆ ਗਈ ਹੈ। ਬਾਈ ਕਿਲੋ ਦੇ ਆਸ-ਪਾਸ।
ਐਸਡੀਓ ਸਾਹਿਬ ਗੱਲ ਕਰ ਰਹੇ ਰਜਿੰਦਰ ਕੁਮਾਰ ਜੀ।
ਹਾਂਜੀ ਹਾਂਜੀ।
ਸਰ ਮੈਂ ਪੱਤਰਕਾਰ ਗੱਲ ਕਰ ਰਿਹਾ ਜੀ, Rozana Spokesman ਟੀਵੀ ਤੋਂ ਰਿੰਪਲ ਗੱਲ ਕਰ ਰਿਹਾ।
ਅੱਛਾ ਜੀ, ਦੱਸੋ ਜੀ।
ਹਾਂਜੀ ਸਰ, ਇੱਕ ਉਹ ਵੀਡੀਓ ਜੀਆਂ ਜਿਹੜੀਆਂ ਤੁਹਾਡੇ ਜਈ ਸਾਹਿਬ ਨੇ ਸਰਬਜੀਤ ਸਿੰਘ ਉਹਨਾਂ ਦੀਆਂ ਕੁਝ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਤੁਹਾਡੇ ਹੀ ਉਹ ਸਿਕਿਉਰਿਟੀ ਗਾਰਡ ਬਲੇਮ ਲਾ ਰਹੇ ਵੀ ਬੈਟਰੀਆਂ ਪਹਿਲਾਂ ਚੁੱਕ ਕੇ ਲੈ ਗਿਆ ਏ ਤੇ ਹੁਣ ਰੱਖਣ ਆਇਆ ਸ਼ਿਕਾਇਤ ਕਰਨ ਤੋਂ ਬਾਅਦ। ਕੀ ਮਸਲਾ ਸਰ ਉਹ?
ਉਹ ਮਸਲਾ ਯਾਰ ਮੇਰੇ ਧਿਆਨ 'ਚ ਆਇਆ ਹੋਇਆ, ਠੀਕ ਹੈ, ਮੇਰੀ ਕੰਪਲੇਂਟ ਆਈ ਹੋਈ ਹੈ ਸਿਕਿਉਰਿਟੀ ਗਾਰਡ ਦੀ ਮੇਰੇ ਕੋਲੋਂ, ਤੇ ਉਹਦੇ ਤੇ ਮੈਂ ਜੋ ਡਿਪਾਰਟਮੈਂਟਲ ਪ੍ਰੋਸੀਡਿੰਗ ਹੈਗੀ ਨਾ, ਉਹਦੇ ਹਿਸਾਬ ਨਾਲ ਜੋ ਡਿਪਾਰਟਮੈਂਟ ਪ੍ਰੋਸੀਜਰ ਹੈ ਉਸ ਹਿਸਾਬ ਨਾਲ ਮੈਂ ਇਨਕੁਆਇਰੀ ਸਟਾਰਟ ਕੀਤੀ ਹੋਈ ਹੈ, ਠੀਕ ਹੈ।
ਜੀ ਅੱਛਾ ਜੀ। ਵੈਸੇ ਵੈਸੇ ਰਜਿੰਦਰ ਕੁਮਾਰ ਜੀ, ਇੱਕ ਵੈਸੇ ਗੱਲ ਪੁੱਛਦੇ ਆ ਤੁਹਾਨੂੰ, ਕਿਉਂਕਿ ਗ੍ਰਿਡ ਦਾ ਡਿਪਾਰਟਮੈਂਟ ਆ ਹਨਾ, ਤੁਹਾਡੇ ਅਧੀਨ ਆ ਇੱਥੇ ਸਾਰਾ ਹੀ ਜੋ ਵੀ ਹੁੰਦਾ ਹਨਾ, ਉਸ ਤੋਂ ਬਾਅਦ ਜਈ ਦੇ ਅਧੀਨ ਆ। ਕੋਈ ਇੱਥੇ ਸਿੱਧਾ ਜਿਹੜੀ ਗੱਡੀ ਲੈ ਕੇ ਜਾਂਦੇ ਜਾਂ ਕੋਈ ਸੰਦ ਆਪਦੇ ਪਰਸਨਲੀ ਲੈ ਕੇ ਜਾਂਦੇ, ਉਹ ਅਲਾਓ ਹੈਗੇ ਅੰਦਰ?
ਆਪਣੀ ਗੱਡੀ ਨਹੀਂ ਨਹੀਂ ਗੱਡੀ ਦੇਖੋ, ਗੱਡੀ ਜਿਹੜਾ ਬੰਦਾ ਡਿਊਟੀ ਤੇ ਆ ਰਿਹਾ ਉਹਨੇ ਤੇ ਲਾਣੀ ਹੈ ਕਿਤੇ ਨਾ ਕਿਤੇ, ਹਨਾ।
ਹਾਂਜੀ, ਗੱਡੀ ਖੜਨਾ ਅੰਦਰ ਜੀ।
ਗੱਡੀ ਬਾਹਰ ਤੇ ਕਿਤੇ ਲਾਇਆ ਨਹੀਂ ਸਕਦਾ, ਬਾਹਰ ਤੇ ਕੋਈ ਪਾਰਕਿੰਗ ਫੈਸਿਲਿਟੀ ਹੈ ਹੀ ਨਹੀਂ।
ਤੁਹਾਡੇ ਤੁਹਾਡੇ ਜਈ ਸਾਹਿਬ ਕਹਿੰਦੇ ਆ ਨਾ ਵੀ ਅਸੀਂ ਮੈਂ ਜਿਹੜੀਆਂ ਬੈਟਰੀਆਂ ਖੜੀਆਂ ਉਹਨਾਂ ਦਾ ਵੇਟ ਕਰਾਉਣ ਲਈ ਖੜੀਆਂ, ਵੇਟ ਭਿੱਖੀਵਿੰਡ ਵੀ ਉਹਦਾ ਹੋ ਸਕਦਾ ਸੀਗਾ ਹਨਾ, ਫਿਰ ਬਿਨਾਂ ਦੱਸਿਆ ਖੜੀਆਂ।
ਤੇ
ਸਿਕਿਉਰਿਟੀ ਗਾਰਡਾਂ ਦੀ ਵੀ ਅਕਸਰ ਜ਼ਿੰਮੇਵਾਰੀ ਬਣਦੀ ਜੇ ਉੱਥੇ ਕੋਈ ਚੀਜ਼ ਚੋਰੀ ਹੁੰਦੀ ਆ ਕੱਲ੍ਹ ਨੂੰ ਤੁਸੀਂ ਪੁੱਛਗਿੱਛ ਉਹਨਾਂ ਤੋਂ ਕਰ।
ਉਹ ਨਹੀਂ ਯਾਰ, ਉਹ ਮੈਂ ਤੁਸੀਂ ਮੇ- ਮੇਰੀ ਗੱਲ ਤੁਸੀਂ ਉਹੀ ਫਾਲੋ ਨਹੀਂ ਕਰ ਰਹੇ ਨਾ। ਮੈਂ ਤੁਹਾਨੂੰ ਕਹਿ ਰਿਹਾ ਵੀ ਜੋ ਵੀ ਉਹਦੀ ਕੰਪਲੇਂਟ ਆਈ ਹੈ ਨਾ, ਜੋ ਉਹਦੀ ਕੰਪਲੇਂਟ ਆਈ ਸਿਕਿਉਰਿਟੀ ਗਾਰਡਾਂ ਦੀ, ਆਪਾਂ ਉਹਦੀ ਕੰਪਲੇਂਟ ਜਿਹੜੀ ਹੈਗੀ ਆ ਉਹ ਲੈ ਲਈ ਆ ਅਤੇ ਆਪਾਂ ਜੇ ਈ ਨੂੰ ਵੀ ਕਲੈਰੀਫਿਕੇਸ਼ਨ ਲਈ ਲਿਖ ਦਿੱਤਾ ਵੀ ਆਪਣੇ ਜਵਾਬ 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 ਮੰਗਿਆ, ਜੇ ਈ ਕੋਲ ਵੀ ਜਵਾਬ ਮੰਗਿਆ ਔਰ ਅਸੀਂ ਗਾਰਡਸ ਨੂੰ ਵੀ ਕਿਹਾ ਵੀ ਆਪਣੇ ਬਿਆਨ ਦਿਓ, ਠੀਕ ਆ, ਜੋ ਤੁਹਾਡੇ ਬਿਆਨ ਇੰਡੀਵਿਜੂਅਲ ਬਿਆਨ ਹੈਗੇ ਸਾਰਿਆਂ ਦੇ, ਜੋ ਵੀ ਡਿਊਟੀ 'ਤੇ ਹੈਗਾ ਸੀ।
ਸਿਕਿਉਰਿਟੀ ਗਾਰਡਾਂ ਦੀ। ਜੀ। ਜੀ। ਜਵਾਬ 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 ਮੰਗਿਆ ਜੇਈ ਤੋਂ। ਜੀ। ਜੀ। ਤੇ ਜੇ ਮੰਨ ਲਓ ਸਰ ਜੇਈ ਤੁਹਾਡਾ ਪਾਇਆ ਜਾਂਦਾ ਇਸ ਚੀਜ਼ ਦੇ ਵਿੱਚ?
ਅਤੇ ਉਹ ਮੈਂ ਮੈਂ ਜੇ ਜੇ ਮੰਨ ਲਓ ਡਿਪਾਰਟਮੈਂਟ ਦੀ ਜੋ ਸਾਡੇ ਪ੍ਰੋਸੀਜਰ ਹੈਗੇ ਨਾ, ਪੈਨਲਟੀ ਪ੍ਰੋਸੀਜਰ, ਸਾਡੇ ਡਿਪਾਰਟਮੈਂਟ ਦੇ ਪ੍ਰੋਸੀਜਰ ਹੁੰਦੇ ਆ, ਮੇਜਰ ਪੈਨਲਟੀ, ਮਾਈਨਰ ਪੈਨਲਟੀ, ਜੋ ਵੀ ਸਾਡੇ ਡਿਪਾਰਟਮੈਂਟ ਜੋ ਸਾਡੇ ਰੂਲਸ ਕਹਿੰਦੇ ਆ ਡਿਪਾਰਟਮੈਂਟ ਦੇ ਪੈਨਲਟੀ ਦੇ ਹਿਸਾਬ ਨਾਲ, ਉਹਨੂੰ ਪੈਨਲਟੀ ਹੋਊਗੀ।
ਜੀ ਜੀ ਰਜਿੰਦਰ ਸਰ। ਜੀ। ਜੀ।
ਅਤੇ ਜੇ ਉਹ ਮਤਲਬ ਕਿ ਨਹੀਂ ਪਾਇਆ ਜਾਂਦਾ ਸਹੀ ਅਤੇ ਜੇ ਗਲਤ ਨਹੀਂ ਪਾਇਆ ਜਾਂਦਾ ਤਾਂ ਫਿਰ ਉਹ ਖਾਰਜ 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 ਹੋਏਗਾ, ਖਾਰਜ।
ਜੀ। ਹਾਂ, ਉਹਨੂੰ ਬੰਦ ਕਰ ਦਿੱਤਾ ਜਾਵੇ, ਖਾਰਜ, ਸ਼ਿਕਾਇਤ ਨੂੰ ਖਾਰਜ ਕਰ ਦਿੱਤਾ ਜਾਵੇ।
ਹਾਂ, ਜੇ ਮੰਨ ਲਓ ਕਿ ਉਹ ਜੇ ਸਹੀ ਪਾਇਆ ਜਾਂਦਾ ਜੇ ਈ, ਉਹ ਵਾਕਈ ਵੇਟ ਕਰਾਉਣ ਗਿਆ ਆ ਅਤੇ ਉਹ ਜੇ ਸਹੀ ਪਾਇਆ ਜਾਂਦਾ ਤਾਂ ਖਾਰਜ ਹੋ ਜਾਏਗਾ, ਅਤੇ ਜੇ ਮੰਨ ਲਓ ਕਿ ਉਹ ਗਲਤ ਪਾਇਆ ਜਾਂਦਾ ਤਾਂ ਫਿਰ ਉਹਦੇ ਵਿੱਚ ਜੋ ਡਿਪਾਰਟਮੈਂਟਲ ਜੋ ਵਿਭਾਗੀ ਕਾਰਵਾਈ ਉੱਤੇ ਹੋਊਗੀ।
ਠੀਕ ਸਰ। ਹਾਂ। ਜੀ। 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 ਉਹਦੇ ਵਿਭਾਗੀ ਕਾਰਵਾਈ ਜੋ ਹੋਵੇ।
ਫਿਰ ਵਾ- ਵਾਪਸ ਕਿਉਂ ਲਿਆਂਦੀਆਂ ਸਰ ਤੁਸੀਂ? ਬ- ਲਾਉਂਦੇ ਜੇ ਵਾਪਸ ਕਿਉਂ ਲੈ ਗਏ ਫਿਰ? ਉਹ ਖੜੀਆਂ ਸੀ ਫਿਰ ਵਾਪਸ।